ਜੇ ਦੇਖੀਏ ਤਾਂ ਸਾਡੇ ਵਾਤਾਵਰਨ ਦੇ ਵਿੱਚ ਜੋ ਤਬਦੀਲੀਆਂ ਆ ਰਹੀਆਂ ਨੇ, ਉਹਦੇ ਨਾਲ ਕਈ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਵੀ ਨਾਲ ਆ ਰਹੀਆਂ ਨੇ। ਜੇਕਰ ਅਸੀਂ ਦੇਖੀਏ ਤੇ ਅੱਜ ਤੋਂ 20-25 ਸਾਲ ਪਹਿਲਾਂ ਗਰਮੀ ਇੰਨੀ ਨਹੀਂ ਜਿੰਨੀ ਅੱਜ ਦਸੰਬਰ 'ਚ ਆ। ਟੈਂਪਰੇਚਰ ਜ਼ਿਆਦਾ ਜਾ ਰਿਹਾ, ਦਿਨ ਦਾ ਟੈਂਪਰੇਚਰ, ਰਾਤ ਦਾ ਟੈਂਪਰੇਚਰ ਠੀਕ ਹੈ ਜੀ, ਲੋ ਹੋ ਜਾਂਦਾ ਵਾ। ਬਟ ਉਹਦੇ ਨਾਲ ਕੀ ਹੁੰਦਾ ਕੀ ਹੈ ਕਿ ਕੁਛ ਸਾਡੀਆਂ ਜਿਹੜੀਆਂ ਅਗੇਤੀਆਂ ਕਣਕ ਬੀਜੀ ਗਈ ਸੀ, ਜਿਹੜੀ ਕਿ ਪਹਿਲੇ ਹਫ਼ਤੇ ਬੀਜੀ ਗਈ ਸੀ, ਉਦੋਂ ਗਰਮੀ ਵੀ ਕਾਫੀ ਸੀ ਤੇ ਇਸ ਵੇਲੇ ਉਹਦਾ ਜਿਹੜਾ ਵਾ ਕਾਫੀ ਵਾਧਾ ਵੀ ਇੱਕ ਮਹੀਨੇ, ਤਕਰੀਬਨ ਇੱਕ ਮਹੀਨੇ ਦੀ ਹੋਈ ਹੈ। ਜਿੰਨੇ ਵੀ ਸਾਡੇ ਕੋਲ ਸਪੋਟ ਆਏ ਆ, ਚਾਹੇ 10-15 ਜਿੰਨੇ ਵੀ ਆਏ ਆ, ਉਹਦੇ ਵਿੱਚ ਜਿੰਨੀ ਵੀ ਬਿਜਾਈ ਹੋਈ ਆ, ਉਹ 10, ਮਤਲਬ ਜਿਹੜੇ ਪਹਿਲੇ ਹਫ਼ਤੇ ਹੋਈ ਹੈ, ਨਵੰਬਰ ਦੇ ਪਹਿਲੇ ਹਫ਼ਤੇ, ਗਰਮੀ ਜ਼ਿਆਦਾ ਸੀ। ਤੇ ਉਹ ਜਿਹੜੀ ਸੁੰਡੀ, ਜਿਹੜੀ ਗੁਲਾਬੀ ਸੁੰਡੀ ਆ, ਇਹ ਝੋਨੇ ਦਾ ਐਕਚੁਅਲੀ ਜਿਹੜਾ ਝੋਨੇ ਦਾ ਕੀੜਾ ਵਾ, ਝੋਨੇ ਤੇ ਬਾਸਮਤੀ ਦਾ ਕੀੜਾ ਵਾ। ਤੁਸੀਂ ਦੇਖਿਆ ਹੋਊਗਾ ਕਿ ਬਾਸਮਤੀ ਦੇ ਵਿੱਚ ਅਖੀਰ ਦੇ ਵਿੱਚ ਆਣ ਕੇ ਜਦੋਂ ਨਿਸਰ ਗਈ ਆ ਤੇ ਉਹਦੇ 'ਚ ਬਾਸਮਤੀ ਵਿੱਚ ਇਹ ਸੁੰਡੀ ਸੀਗੀ। ਜਦੋਂ ਅਸੀਂ ਉਹਨੂੰ ਆਪਾਂ ਹਾਰਵੈਸਟ ਕਰਦੇ ਹਾਂ, ਕਟਾਈ ਕਰਦੇ ਹਾਂ, ਉਹ ਸੁੰਡੀ ਜਿਹੜੀ ਹੁੰਦੀ ਆ ਉਹ ਪਿਊਪਲ ਸਟੇਜ ਵਿੱਚ ਜਾ ਕੇ ਤੇ ਉਹ ਮਿੱਟੀ ਵਿੱਚ ਤੇ ਜੜ੍ਹਾਂ ਆਪਣੀ ਜਿਹੜੀ ਆ ਪਰਾਲੀ ਦੇ ਵਿੱਚ ਲੁਕ ਜਾਂਦੀ ਆ। ਉਹ ਆਪਣੇ ਦੁਆਲੇ ਇੱਕ ਕਵਚ ਬਣਾ ਲੈਂਦੀ ਆ ਬੜਾ ਸਖਤ, ਜਿਹੜਾ ਕਿ ਅੱਗ ਨਾਲ ਵੀ, ਪਾਣੀ ਨਾਲ ਵੀ, ਕਿਸੇ ਨਾਲ ਵੀ ਕੋਈ ਡਿਸਟਰਾਏ ਨਹੀਂ ਹੁੰਦਾ। ਜਦੋਂ ਉਹਨੂੰ ਕਣਕ ਦੀ ਬਿਜਾਈ ਨੂੰ ਮਹੀਨਾ, ਤਕਰੀਬਨ 25 ਤੋਂ ਮਹੀਨਾ ਦਿਨ ਹੁੰਦਾ, ਮਹੀਨਾ ਹੁੰਦਾ ਵਾ, ਟੈਂਪਰੇਚਰ ਫੇਵਰੇਬਲ ਹੁੰਦਾ ਵਾ, ਐਨਵਾਇਰਮੈਂਟ ਫੇਵਰੇਬਲ ਹੁੰਦਾ, ਤੇ ਉਹ ਨਰ ਤੇ ਮਾਦਾ ਬਾਹਰ ਆ ਜਾਂਦੇ ਆ। ਉਹ ਆਂਡੇ ਦਿੰਦੀਆਂ ਨੇ। ਆਂਡੇ ਦੇਣ ਤੋਂ ਬਾਅਦ ਜਿਹੜੀ ਆਂਡੇ ਵਿੱਚ ਜਦੋਂ ਸੁੰਡੀ ਨਿਕਲਦੀ ਆ ਤੇ ਉਹ ਜਿਹੜੀ ਕੋਈ ਵੀ ਉਹਨੂੰ ਹਰਾ ਮਾਦਾ ਨਹੀਂ ਲੱਭੂਗਾ। ਖਾਸ ਕਰਕੇ ਹੁਣ ਕਣਕ ਇਸ ਵੇਲੇ ਹੋ ਗਈ ਉਹਨੂੰ ਜਿਹੜੀ ਵੱਡੀ ਆ, ਉਹਦੀ ਮੁੱਢ ਦੇ ਲਾਗੇ ਜਿਹੜਾ ਵਾ ਉਹ ਦੇ ਦੂਗੀ ਆ ਆਂਡੇ ਦੇ, ਤੇ ਮੁੜ ਕੇ ਉਹਨੂੰ ਜਿਹੜਾ ਵਾ ਸੁੰਡੀ ਦੇ ਵਿੱਚ ਵੜ ਗਈ। ਉਹ ਜਦੋਂ ਕੱਟ ਦੇਗੀ, ਤੁਹਾਡੀ ਜਿਹੜੀ ਉੱਪਰਲੀ ਸ਼ਾਖਾ ਜਿਹੜੀ ਆ ਉਹ ਸੁੱਕ ਜਾਏਗੀ। ਇਹ ਉਹਦੀ ਪਹਿਚਾਣ ਹੋਈ। ਹੁਣ ਇਹਦੇ ਵਿੱਚ ਕੀ ਹੈ ਕਿ ਇਹਦੇ 'ਚ ਪਹਿਲਾਂ ਇਹ ਨਹੀਂ ਕਿ ਉਹ ਆਮ ਫਾਰਮਰ ਸਵਾਲ ਕਰਦੇ ਆ ਕਿ ਪਹਿਲਾਂ ਕਿਉਂ ਨਹੀਂ ਹੁੰਦੀ। ਉਹੀ ਹੈ ਕਿ ਜਿਹੜੀ ਅੱਜ ਗਰਮੀ ਜਿੰਨੀ ਅੱਜ ਆਈ, ਅੱਜ ਤੋਂ 30 ਸਾਲ ਪਹਿਲਾਂ ਨਹੀਂ ਹੈਗੀ। ਤੇ ਜਦੋਂ ਇਨਵਾਇਰਮੈਂਟ ਚੇਂਜਸ ਹੁੰਦੀਆਂ ਨੇ ਤੇ ਕਈ ਜਿਹੜੇ ਹੁੰਦੇ ਆ ਕੀੜੇ ਜਿਹੜੇ ਮੇਜਰ ਹੁੰਦੇ ਆ, ਜਿਹੜੇ ਮੇਜਰ ਹੁੰਦੇ ਆ ਉਹ ਮਾਈਨਰ ਹੋ ਜਾਂਦੇ ਆ। ਸੋ ਉਹਦੇ ਕਰਕੇ ਜਿਹੜੀ ਇਹ ਪ੍ਰੋਬਲਮ ਜਿਹੜੀ ਆਈ ਆ। ਹੁਣ ਇਹਦੇ ਵਿੱਚ ਕਰਨਾ ਕੀ ਆ, ਫਾਰਮਰ ਜਿਹੜੇ ਕਿਸਾਨ ਵੀਰ ਮੇਰੇ ਸਾਰਿਆਂ ਨੂੰ ਇਹ ਐਡਵਾਈਜ਼ ਇਹੀ ਕਰਦੇ ਆ ਵੀ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਆਪਣੇ ਖੇਤਾਂ ਵਿੱਚ ਜ਼ਰੂਰ ਜਾਓ, ਦੇਖੋ ਜਾ ਕੇ ਵੀ ਕੋਈ ਪ੍ਰੋਬਲਮ ਤਾਂ ਨਹੀਂ ਆ ਕੋਈ। ਜੇ ਕੋਈ ਪ੍ਰੋਬਲਮ ਹੈਗੀ ਹੈ ਤਾਂ ਫੇਰ ਸਾਡੇ ਕੋਲ ਫਿਪਰੋਨਿਲ 7 ਕਿਲੋ ਜਿਹੜੀ ਫਿਪਰੋਨਿਲ ਆ, ਉਹਨੂੰ 20 ਕਿਲੋ ਸਿੱਲੀ ਮਿੱਟੀ ਵਿੱਚ ਪਾ ਕੇ ਛੱਟਾ ਦੇ ਕੇ ਬਾਅਦ ਵਿੱਚ ਪਾਣੀ ਲਾ ਦਿਓ ਤੇ ਉਹ 100% ਜਿਹੜੀ ਕੰਟਰੋਲ ਹੋ ਜਾਏਗੀ। ਕਈ ਵਾਰੀ ਆਪਾਂ ਜਿਹੜੀ ਆ ਅਣਗਹਿਲੀ ਕਰ ਜਾਂਦੇ ਆ ਵੀ ਨਹੀਂ ਦੇਖਦੇ ਜਾ ਕੇ, ਫਿਰ ਪਾਣੀ ਲਾ ਦਿੰਦੇ ਆ। ਪਾਣੀ ਲਾਉਣ ਤੋਂ ਬਾਅਦ ਕੀ ਹੁੰਦਾ ਕਿ ਆਪਾਂ ਉਹਨੂੰ ਵਿੱਚ ਵੜ ਨਹੀਂ ਸਕਦੇ, 4-7 ਹਫ਼ਤਾ ਜਿਹੜਾ ਵਾ ਉਹ ਵਿੱਚ ਨਹੀਂ ਵੜਿਆ ਜਾਂਦਾ। ਉਹਦੇ ਵਿੱਚ ਕੀ ਆ, ਕੋਈ ਜਲਦੀ ਫਿਰ ਉਹ ਵੱਧ ਜਾਂਦੀ ਆ। ਸੋ ਚਾਹਲ 'ਚ ਵੀ ਇਹੀ ਕੁਛ ਹੋਇਆ, ਪਹਿਲਾਂ ਸੀਗੀ ਉਹਦੇ, ਪਹਿਲਾਂ ਉਹਨਾਂ ਨੇ ਦੇਖਿਆ ਨਹੀਂ, ਬਾਅਦ 'ਚ ਪਾਣੀ ਲਾ ਤਾ ਤੇ ਬਾਅਦ 'ਚ ਉਹ ਮੁੜ ਕੇ ਜਿਹੜਾ ਵਾ ਉਹ ਹੋਇਆ। ਬਟ ਉਹ 'ਚ ਇੰਨੀ ਨਹੀਂ ਹੈਗੀ ਕਿ ਜਿੰਨੀ ਕਿ ਆਪਾਂ ਕਹਿ ਸਕੀਏ ਕਿ ਕਣਕ ਜਿਹੜੀ ਬਹੁਤੀ ਖਰਾਬ ਹੋ ਗਈ ਹੈ।
ਸੋ ਉਹਦੇ ਵਿੱਚ ਇਹੀ ਆ ਕਿ ਇਸ ਵੇਲੇ ਜਿਹੜੇ ਘਰ ਅਸੀਂ ਜਿਨ੍ਹਾਂ ਨੇ ਪਾਣੀ ਨਹੀਂ ਲਾਇਆ, ਉਹ ਤਾਂ ਜਿਹੜਾ ਆਪਣੇ ਖੇਤ ਦੀ ਜਿਹੜੀ ਆ ਨਿਰੀਖਣ ਕਰਨ, ਲਗਾਤਾਰ ਨਿਰੀਖਣ ਕਰਨ। ਜੇ ਉਹਦੇ 'ਚ ਪ੍ਰੋਬਲਮ ਹੁੰਦੀ ਹੈ ਤਾਂ 7 ਕਿਲੋ ਪਿਪਰੋਨਿਲ ਉਹਨੂੰ 20 ਕਿਲੋ ਮਿੱਟੀ 'ਚ ਪਾ ਕੇ ਤੇ ਉਹਨੂੰ ਜਿਹੜਾ ਰਲਾ ਕੇ ਉਹਨੂੰ ਜਿਹੜਾ ਵਾ ਛੱਟਾ ਦੇ ਦੇਣ, ਬਾਅਦ 'ਚ ਪਾਣੀ ਲਾ ਦੇਣ। ਜੇ ਪਾਣੀ ਲੱਗ ਗਿਆ, ਜਿੱਦਾਂ ਇਹਦਾ ਪਾਣੀ ਲੱਗ ਗਿਆ ਸੀ, ਉਸ ਤੋਂ ਬਾਅਦ ਫਿਰ ਜਿਹੜੀ ਜਦੋਂ ਬੱਤਰ ਆਉਂਦਾ, ਫਿਰ ਅਸੀਂ ਜਿਹੜੀ 50 ਮਿਲੀਲੀਟਰ ਜਿਹੜੀ ਹੈ ਤੁਹਾਡੀ ਕੋਰਾਜਿਨ ਆ, ਕਲੋਰੈਂਟਰਾਨਿਲੀਪ੍ਰੋਲ ਜਿਹੜੀ ਆ, ਉਹਦੀ ਆਪਾਂ ਗੋਲ ਨੋਜ਼ਲ ਨਾਲ ਸਪਰੇਅ ਕਰ ਦੇਣੀ ਨੈਪਸੈਕ ਪੰਪ ਦੇ ਨਾਲ, ਉਹ 100% ਕੰਟਰੋਲ ਹੋ ਜਾਊਗਾ। ਤੇ ਇਹ ਗੱਲ ਇਹੀ ਹੈ ਕਿ ਆਪਾਂ ਜਿਹੜਾ ਵਾ ਟਾਈਮ ਸਿਰ ਜਿਹੜਾ ਵਾ ਆਪਣੇ ਖੇਤਾਂ ਦਾ ਲਗਾਤਾਰ ਨਿਰੀਖਣ ਕਰੀਏ ਤੇ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ, ਉਹ ਆਪਾਂ ਕਰ ਲਈਏ। ਇੱਕ ਹੋਰ ਹੈ ਕਿ ਜਿਹੜੀ ਅਸੀਂ ਇੰਟੀਗ੍ਰੇਟਿਡ ਪੈਸਟ ਮੈਨੇਜਮੈਂਟ ਵਿੱਚ ਵੀ ਕੁਛ ਦੇਖਦੇ ਹਾਂ ਵੀ ਜੇਕਰ ਅਸੀਂ ਰਾਤ ਦੇ ਜਿਹੜੇ ਬਲਬ ਜਿਹੜੇ ਆ, ਜਿਹੜੇ ਬਲਬ ਬੰਬੀਆਂ ਦੇ ਬਲਬ ਲੱਗੇ ਹੁੰਦੇ ਆ, ਉਹ ਬਲਬ ਜਗਾ ਦਈਏ, ਥੱਲੇ ਇੱਕ ਦਾਬੜਾ ਰੱਖ ਦਈਏ, ਦਾਬੜੇ ਵਿੱਚ ਪਾਣੀ ਪਾ ਕੇ ਥੋੜ੍ਹਾ ਮਿੱਟੀ ਦਾ ਤੇਲ ਪਾ ਦਈਏ, ਉਹ ਜਿੰਨੇ ਵੀ ਪਤੰਗੇ ਹੋਣਗੇ ਸਾਰੇ ਉਹਦੇ 'ਚ ਮਰ ਜਾਣਗੇ ਜਿਹੜੇ ਆਂਡੇ ਦਿੰਦੇ ਪਏ ਆ, ਨਰ ਮਾਦਾ ਵੀ ਉਹ ਦੋਵੇਂ ਆ ਜਾਣਗੇ।
ਜਾਂਦੀ ਨਹੀਂ ਥੱਲੇ। ਥੱਲੇ ਸਪਰੇਅ ਨਹੀਂ ਜਾਂਦੀ, ਜੜ 'ਚ ਸਪਰੇਅ ਕਿਵੇਂ ਜਾਊ ਯਾਰ?
ਇਹ ਜਿਹੜਾ ਵਾ ਸ਼ਾਮ ਤੋਂ ਲੈ ਕੇ 10:30, ਤਕਰੀਬਨ 10:30 ਵਜੇ ਤੱਕ ਕਰਨਾ, ਕਿਉਂਕਿ 10:30 ਵਜੇ ਤੋਂ ਬਾਅਦ ਕੀ ਹੁੰਦਾ ਕਿ ਜਿਹੜੇ ਤੁਹਾਡੇ ਮਿੱਤਰ ਕੀੜੇ ਹੁੰਦੇ ਆ, ਉਹ ਵੀ ਉਧਰ ਵੱਲ ਅਟਰੈਕਟ ਹੋ ਜਾਂਦੇ ਆ, ਤੇ 10:30 ਵਜੇ ਤੱਕ ਉਹਨੂੰ ਜਿਹੜਾ ਬਲਬ ਜਿਹੜਾ ਬੰਦ ਕਰ ਦਿਓ। ਇਸ ਤੋਂ ਇਲਾਵਾ ਅਸੀਂ ਬਰਡ ਪਰਚਰ ਲਾ ਸਕਦੇ ਹਾਂ। ਬਰਡ ਪਰਚਰ ਦਾ ਮਤਲਬ ਕਿ ਜਿੱਦਾਂ ਇਹ ਇੱਕ ਇਹਦੇ ਇੱਦਾਂ ਦਾ ਬਣਾ ਕੇ ਤੇ ਇਹ ਜਿਹੜਾ ਵਾ ਤਕਰੀਬਨ 1 ਏਕੜ ਦੇ ਵਿੱਚ 10 ਥਾਵਾਂ 'ਤੇ ਆਪਾਂ ਲਾ ਦੇਣਾ।
ਇਹ ਹੁਣ ਜਿਹੜਾ
10 ਥਾਂ। ਇਹਦਾ ਫਾਇਦਾ ਇਹ ਹੋਊਗਾ ਕਿ ਜਿਹੜੇ ਤੁਹਾਡੇ ਬਗਲੇ ਆ ਜਾਂ ਗਟਾਰਾਂ ਨੇ, ਉਹਨਾਂ ਨੂੰ ਬਹਿਣ ਦੀ ਜਗ੍ਹਾ ਮਿਲ ਜੇਗੀ।
ਇਹ ਜਿਹੜੀ ਗੋਹ ਵਾਲੀ ਸੁੰਡੀ ਹੈ, ਇਹ ਤਾਂ ਜੀਰੀ 'ਚ ਵੀ ਪਤਾਨ ਨਾਲ ਮਸਾਂ ਮਰਦੀ ਹੈ। ਇਹ ਸੁੰਡੀ ਹੈ ਨਾ।
ਬਹਿਣ ਦੀ ਜਦੋਂ ਜਗ੍ਹਾ ਮਿਲ ਜੇਗੀ, ਜਦੋਂ ਸੁੰਡੀਆਂ ਜਿਹੜੀਆਂ ਫੜੀ ਜਾਣਗੀਆਂ। ਤੇ ਇੱਕ ਜਿਹੜਾ ਪਹਿਲਾ ਪਾਣੀ ਜਿਹੜਾ ਵਾ ਉਹ ਦਿਨੇ ਲਾਓ।
ਹਾਂ, ਤੇ ਆ ਬੈਠੀ ਹੈ।
ਚੱਲ ਨਿਕਲ ਕਰ ਤੂੰ ਸਾਰੇ ਸ਼ੌਟ।
ਦਿਨੇ ਜਦੋਂ ਪਾਣੀ ਲਾਵਾਂਗੇ ਤਾਂ ਸਾਰੀ ਜਿਹੜੀ ਸੁੰਡੀ ਜਿਹੜੀ ਉਹ ਉੱਪਰ ਤਰ ਆਉਂਦੀ ਆ ਤੇ ਜਿਹੜੇ ਬਗਲੇ ਜਿਹੜੇ ਆ ਉਹ ਸਾਰੇ ਫੜ ਲੈਂਦੇ ਆ। ਸੋ ਇਸ ਕਰਕੇ ਇਹਨੂੰ ਆਪਾਂ ਸਿਰਫ ਦਵਾਈਆਂ ਦੇ ਸਿਰ ਤੇ ਨਾ ਰਹੀਏ, ਆਪਾਂ ਇਹ ਜਿਹੜੀ ਤੁਹਾਡੀ ਇੰਟੀਗ੍ਰੇਟਿਡ ਪੈਸਟ ਮੈਨੇਜਮੈਂਟ ਦੀ
ਬੜ ਪਤਾ ਨਹੀਂ ਕਿ ਇੰਨੇ ਬਰੀਕ ਸੁੰਡੀ ਕਿਵੇਂ ਵੜ ਜਾਂਦੀ ਹੈ ਇਹਦੇ ਵਿੱਚ ਯਾਰ, ਆਪਾਂ ਨੂੰ ਤਾਂ ਇਹ ਕੱਢਣੀ ਔਖੀ ਹੋ ਜਾਂਦੀ ਹੈ।
ਲੰਬੀ ਸ਼ਾਟ ਵੀ ਕਰਨੀ ਨਿਕਲ ਆਏ ਬੈਠਣ
ਤਕਨੀਕ ਜਿਹੜੀ ਉਹਨੂੰ ਅਪਣਾ ਕੇ ਜਿਹੜਾ ਵੀ
ਹਾਂ ਸੇ ਬਾਈ,
ਦੀ ਜਗ੍ਹਾ ਦੇਖਦਾ ਪਏ ਦੇ
ਤਕਨੀਕਾ ਕਾਰਗਰ ਹੁੰਦਾ ਉਹਨੂੰ ਅਪਣਾਓ।
ਹਾਂ।
ਪਏ ਹੀ ਹੈ ਕੋਈ।
ਆ ਬੈਠੀ ਹੈ।
ਸ਼ਹਿਰ ਦੇ ਪਿੰਡ ਦੇ ਵਿੱਚ ਉਹਨਾਂ ਨੂੰ ਕਿਸਾਨਾਂ ਨੂੰ ਵੀ ਸੁਝਾਅ ਦੇ ਕੇ ਆਏ ਮੌਕੇ ਤੇ ਜਾ ਕੇ ਆਏ?
4 ਦਿਨਾਂ ਨੂੰ ਬਈ ਜਿੰਨੀਆਂ ਦੋ ਦਾ ਸਾਈਜ਼ ਬਣਦਾ ਨਾ ਜੋੜ ਕੇ 4 ਦਿਨ ਵਿੱਚ ਐਡੀ
ਬਿਲਕੁਲ ਬਿਲਕੁਲ, ਚਾਰ ਪਿੰਡ ਵੀ ਗਏ ਆ ਆਪਣੇ ਸਰਦਾਰ ਨੇ ਭੁਪਿੰਦਰ ਸਿੰਘ ਔਲਖ ਵੀ ਨਾਲ ਹੀ, ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ।
ਐਡੀ ਐਡੀ ਹੋ ਜਾਣੀ ਇਹ ਪੂਰੀ।
ਉਸ ਤੋਂ ਇਲਾਵਾ ਜਿਹੜੇ ਫਾਰਮਰ ਉਹ ਵੀ ਨਾਲ, ਇੱਕ 15-20 ਫਾਰਮਰ ਨਾਲ ਹੀ, ਉਹਨਾਂ ਨੂੰ ਵੀ ਸਾਰਾ ਇਹੀ ਦੱਸ ਕੇ ਆਏ ਆ ਵੀ ਇਹਨੂੰ ਵਾਹੁਣ ਦੀ ਲੋੜ ਨਹੀਂ ਹੈ, ਐਵੇਂ ਨਾ ਮਤਲਬ ਗਲਤੀ ਨਾਲ ਤੁਸੀਂ ਇਹ ਕੰਮ ਕਰ ਲਿਓ, ਕਿਉਂਕਿ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਅਜੇ। ਪਰ ਜਿੱਦਣ ਜੇ ਤੁਹਾਨੂੰ ਲੱਗਦਾ ਵਾ ਕਿਤੇ ਵਿਰਲੀ ਆ,
ਲੇਟ ਹੀ ਵਾਲੀ ਆ, ਲੇਟ
ਲੇਡੀ ਵਾਲੀ ਹੈ।
ਤੇ ਉੱਥੇ ਫਿਰ ਕੀ ਆ ਕਿ ਉੱਥੇ ਆਪਾਂ ਜਿਹੜੀ ਜਿੱਦਣ ਤੁਹਾਡੀ ਬੱਤਰ ਆ ਜਾਊਗਾ, ਥੋੜ੍ਹੀ ਆਪਾਂ ਡਰਿਲ ਲੰਘਾ ਸਕਦੇ ਹਾਂ, ਉਹ
ਵਾਲੀ ਆ ਖਾ ਕੇ
ਹੁਣ ਕੰਮ ਨਹੀਂ ਪਕਾਉਂਦਾ ਪਾਣੀ।
ਨਾਲ ਹੀ ਮਿਲ ਜਾਂਦੀ ਹੈ।
1.